ਇਸੇ ਗੱਲ ਦੇ ਉੱਤੇ ਜੇ ਗੱਲ ਕੀਤੀ ਜਾਵੇ ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਬੀਬੀ ਖਾਲੜਾ ਨੂੰ sukhpal khaira ਨੇ ਉਮੀਦਵਾਰ ਉਤਾਰਿਆ ਸੀ ਤਾਂ ਟਕਸਾਲੀਆਂ ਨੇ ਹੀ ਸਟੇਜਾਂ ਉੱਤੋਂ ਕਿਹਾ ਸੀ ਕਿ sukhpal khaira ਖਾਲੜਾ ਨੂੰ ਅੱਗੇ ਕਰਕੇ ਬਾਹਰ ਦੀ ਜੋ NRI funding ਆ ਉਹ ਇਕੱਠਾ ਕਰਨਾ ਚਾਹੁੰਦੇ ਆ, ਤੇ ਅੱਜ ਫਿਰ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ ਆਪਣਾ ਬੰਦਾ ਬਣਾ ਕੇ।
ਵੇਖੋ, ਮੈਂ ਤਾਂ ਕਦੀ ਵੀ ਇਹ ਗੱਲ ਨਹੀਂ ਕਹੀ।
ਇਹ ਬ੍ਰਹਮਪੁਰਾ ਜੀ ਨੇ ਕਿਹਾ ਜੀ ਕਈ ਵਾਰ ਸਟੇਜਾਂ।
ਠੀਕ ਹੈ, ਉਹਨਾਂ ਨੇ ਜ਼ਰੂਰ ਕਿਹਾ, ਮੈਂ ਵੀ ਇਹ ਅਖਬਾਰ ਵਿੱਚ ਪੜ੍ਹਿਆ ਆ। ਜਦੋਂ ਪੋਲੀਟੀਕਲ ਬੰਦੇ ਪੋਲਿਟਿਕਸ ਦੀ ਗੱਲ ਕਰਦੇ ਆ ਤੇ ਫਿਰ ਜਿਹੋ ਜਿਹਾ ਕੋਈ ਸਵਾਲ ਕਰਦਾ ਉਹੋ ਜਿਹਾ ਉਹਦਾ ਜਵਾਬ ਦੇਣਾ ਪੈਂਦਾ। ਲੇਕਿਨ ਅਸੀਂ ਬੜੀ ਗੰਭੀਰਤਾ ਨਾਲ ਆਪਣੀ ਪਾਰਟੀ ਵਿੱਚ ਬਹਿ ਕੇ ਵਿਚਾਰ ਕੀਤੀ ਆ ਕਿ ਸਾਨੂੰ ਨਾ ਤੇ ਸੁਖਪਾਲ ਖਹਿਰੇ ਵੱਲ ਵੇਖਣਾ ਚਾਹੀਦਾ, ਨਾ ਉਹਦੀ ਪਾਰਟੀ ਵੱਲ ਵੇਖਣਾ ਚਾਹੀਦਾ। ਸਾਡਾ ਤੇ ਇੱਕੋ ਇੱਕ ਜਿਹੜਾ ਮਿਸ਼ਨ ਆ ਕਿ ਅਸੀਂ ਸਿਧਾਂਤ ਦੀ ਰਾਜਨੀਤੀ ਜਿਹੜੀ ਪੰਜਾਬ ਵਿੱਚੋਂ ਉੱਡ ਚੁੱਕੀ ਆ ਉਹ ਲਿਆਉਣਾ ਚਾਹੁੰਦੇ ਆ। ਤੇ ਖਾਲੜਾ ਸਾਹਿਬ ਦੀ ਜਿਹੜੀ ਕੁਰਬਾਨੀ ਆ ਉਹਨੂੰ ਕਦੀ ਕੋਈ ਪੰਜਾਬੀ ਨਹੀਂ, ਮੈਂ ਸਮਝਦਾ ਲੋਕਾਈ ਉਹਨੂੰ ਇਗਨੋਰ ਨਹੀਂ ਕਰ ਸਕਦੀ, ਕਿਉਂਕਿ ਜਿੱਡੀ ਵੱਡੀ ਕੁਰਬਾਨੀ ਉਹਨਾਂ ਨੇ ਦਿੱਤੀ ਆ ਔਰ ਜਿਸ ਮਿਸ਼ਨ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਆ, ਐਸੇ ਮਿਸ਼ਨ ਵਾਸਤੇ ਆਪਣੇ ਕੁਰਬਾਨੀ ਸ਼ਾਇਦ ਹੋਰ ਦੁਨੀਆ ਦੇ ਕਿਸੇ ਵੀ ਇਨਸਾਨ ਨੇ ਨਹੀਂ ਦਿੱਤੀ।
ਇਹਦਾ ਮਤਲਬ ਟਕਸਾਲੀ ਸਿਰਫ ਖਾਲੜਾ ਜੀ ਦਾ ਸਾਥ ਦੇ ਰਿਹਾ, sukhpal khaira ਦੀ ਪਾਰਟੀ ਦਾ ਸਾਥ ਨਹੀਂ ਦੇ ਰਿਹਾ।
ਬਿਲਕੁਲ ਅਸੀਂ ਖਾਲੜਾ ਜੀ ਦਾ ਸਾਥ ਦੇ ਰਹੇ ਹਾਂ। ਅਜੇ ਅਸੀਂ ਇਹ ਫੈਸਲਾ ਕਰਾਂਗੇ ਕਿ ਜਿਹੜੀਆਂ ਸੀਟਾਂ ਦੇ ਉੱਤੇ ਸਾਡੇ ਉਮੀਦਵਾਰ ਖੜੇ ਨਹੀਂ, ਉੱਥੇ ਕਿਹੜੇ ਉਮੀਦਵਾਰ ਦੀ ਜਾਂ ਕਿਸ ਪਾਰਟੀ ਦੀ ਮਦਦ ਕਰਨੀ ਹੈ। ਸਾਡੀ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਫੈਸਲਾ ਲਵਾਂਗੇ ਕਿ ਪੰਜਾਬ ਦੀਆਂ ਜਿਹੜੀਆਂ ਬਾਕੀ 12 ਸੀਟਾਂ ਨੇ ਜਾਂ ਜਿੱਥੇ ਸਾਡੇ ਉਮੀਦਵਾਰ ਨਹੀਂ ਖੜੇ, ਉੱਥੇ ਕਿਹੜੀ ਪੋਲੀਟੀਕਲ ਪਾਰਟੀ ਦੀ ਮਦਦ ਕਰਨੀ ਆ ਜਾਂ ਕਿਹੜੇ ਉਮੀਦਵਾਰ ਦੀ ਮਦਦ ਕਰਨੀ ਹੈ। ਜਗਮੀਤ ਬਰਾੜ ਜੀ, ਅੱਜ ਮੈਂ ਵੀ ਅਖਬਾਰ ਵਿੱਚ ਪੜ੍ਹਿਆ ਕਿ ਉਹ ਸ਼੍ਰੋਮਣੀ akali dal ਜੁਆਇਨ ਕਰ ਰਹੇ ਆ। ਬੜੀ ਹੈਰਾਨਗੀ ਹੋਈ ਆ, ਲੇਕਿਨ ਕਈ ਵਾਰੀ ਸੋਚਦੇ ਹਾਂ ਹੈਰਾਨਗੀ ਵਾਲੀਆਂ ਗੱਲਾਂ ਵੀ ਹੁੰਦੀਆਂ, ਪਰ ਕਈ ਗੱਲਾਂ ਇੱਦਾਂ ਹੁੰਦੀਆਂ ਜਿਵੇਂ ਬੰਦੇ ਦਾ ਪਹਿਲਾਂ ਹੀ ਕੋਈ ਮਨ ਬਣਿਆ ਹੁੰਦਾ। ਬਰਾੜ ਸਾਹਿਬ ਨੇ ਕਈ ਪਾਰਟੀਆਂ ਬਦਲੀਆਂ, ਇੱਕ ਨਹੀਂ। ਉਹ ਅੱਜ akali dal 'ਚ ਨਹੀਂ ਗਏ, ਉਹ congress ਪਾਰਟੀ 'ਚ ਆਏ। ਪਹਿਲਾਂ akali dal 'ਚ ਸੀਗੇ, ਫਿਰ congress 'ਚ ਗਏ, ਫਿਰ ਉਹਨਾਂ ਤੁਹਾੜੀ congress ਬਣਾ ਲਈ, ਫਿਰ ਉਹਨਾਂ ਨੇ ਥੋੜ੍ਹਾ ਜਿਹਾ ਚਿਰ ਆਪ 'ਚ ਵੀ ਕੰਮ ਕੀਤਾ, ਫਿਰ ਤ੍ਰਿਣਮੂਲ congress 'ਚ ਚਲੇ ਗਏ, ਫਿਰ ਉਹ ਹੁਣ congress 'ਚ ਜਾਣਾ ਚਾਹੁੰਦੇ ਸੀ, ਟਿਕਟ ਮੰਗੀ ਆ, ਨਹੀਂ ਮਿਲੀ, ਹੁਣ ਉਹ akali dal 'ਚ ਆ ਗਏ ਨੇ। ਸੋ ਐਸਾ ਜਿਹੜੇ ਰਿਵਾਜ ਨੇ, ਐਸੀ ਜਿਹੜੀ ਕਾਰਵਾਈ ਆ ਨਾ, ਉਹ ਲੋਕਾਂ ਨੂੰ ਦਿਸ਼ਾਹੀਣ ਕਰਦੀ ਆ ਕਿ ਲੋਕ ਕਿਹਨੂੰ ਲੀਡਰ ਮੰਨਣ, ਕਿਹੜੀ ਪਾਰਟੀ ਨੂੰ ਮੰਨਣ। ਜਦੋਂ ਪਾਰਟੀ ਜਿਹੜੀ ਆ ਇੱਕ ਪਾਰਟੀ ਨਾਲ ਕਈਆਂ ਪਾਰਟੀਆਂ 'ਚ ਜਾਣ ਦਾ ਪ੍ਰੋਗਰਾਮ ਹੋਵੇ, ਫਿਰ ਮੈਂ ਇੱਕ ਗੱਲ ਬਰਾੜ ਸਾਹਿਬ ਨੂੰ ਕਵਾਂਗਾ, ਮੈਂ ਉਹਨਾਂ ਨੂੰ ਆਪ ਸੁਣਿਆ, ਉਹਨਾਂ ਦੇ ਭਾਸ਼ਣ ਸੁਣੇ ਨੇ। ਉਹ ਭਾਸ਼ਣ 'ਚ ਬਾਦਲ ਪਰਿਵਾਰ ਬਾਰੇ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਮੇਰੇ ਪਿਓ ਦੇ ਕਾਤਲ ਨੇ, ਤੇ ਅੱਜ ਆਪਣੇ ਪਿਓ ਦੇ ਕਾਤਲਾਂ ਨਾਲ ਹੱਥ ਮਿਲਾ ਰਹੇ ਆ। ਇਹਨੂੰ ਕਿੰਨੀ ਕੁ ਅਸੂਲ ਦੀ ਰਾਜਨੀਤੀ ਆਪਾਂ ਕਹਿ ਸਕਦੇ ਹਾਂ?
ਪੋਲੀਟੀਸ਼ੀਅਨ ਨੂੰ ਨਸ਼ੇ ਦੇ ਉੱਤੇ ਡੋਪ ਟੈਸਟ ਕਰਵਾਉਣ ਦੀ ਮੰਗ ਉੱਠ ਰਹੀ ਹੈ। ਜਿੰਨੇ ਪੋਲੀਟੀਸ਼ੀਅਨ ਖਲੋਂਦੇ ਆ ਇਲੈਕਸ਼ਨ ਦੇ ਵਿੱਚ, ਉਹ ਆਪਣਾ ਡੋਪ ਟੈਸਟ
ਬਿਲਕੁਲ ਹੋਣਾ ਚਾਹੀਦਾ ਆ। ਜੇਕਰ ਗਵਰਨਮੈਂਟ ਨੇ ਇਹ ਕਰ ਦਿੱਤਾ ਆ ਕਿ ਜਿਹਦਾ ਲਾਇਸੈਂਸ ਬਣਾਉਣਾ ਆਰਮਸ ਦਾ ਜਾਂ ਡਰਾਈਵਿੰਗ ਲਾਇਸੈਂਸ ਬਣਾਉਣਾ, ਉਹਦਾ ਡੋਪ ਟੈਸਟ ਚਾਹੀਦਾ ਵਾ, ਤਾਂ ਕਿ ਉਹ ਨਸ਼ੇ 'ਚ ਹੋ ਕੇ ਲੋਕਾਂ ਨੂੰ ਮਾਰ ਨਾ ਦੇਵੇ, ਤੇ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਚਲਾਉਣੀਆਂ ਨੇ ਉਹ ਵੀ ਨਸ਼ਾ ਰਹਿਤ ਚਾਹੀਦੇ ਆ। ਇਹ ਡੋਪ ਟੈਸਟ ਉਹਨਾਂ ਦਾ ਵੀ ਜ਼ਰੂਰ ਹੋਣਾ ਚਾਹੀਦਾ, ਉਹ ਵੀ ਨਸ਼ਿਆਂ ਤੋਂ ਰਹਿਤ ਹੋਣੇ ਚਾਹੀਦੇ।
ਭਾਰਤ ਨੇ ਅੱਜ ਪਾਕਿਸਤਾਨ ਨਾਲ ਜਿਹੜਾ ਆਪਣਾ ਜਿਹੜਾ ਵਪਾਰ ਜਿਹੜਾ ਸੰਬੰਧ ਜਿਹੜਾ ਬਿਲਕੁਲ ਤੋੜ ਲਿਆ, J&K ਦੇ ਰਸਤੇ ਜਿਹੜਾ ਵਪਾਰ ਹੁੰਦਾ ਸੀ, ਕਹਿੰਦੇ ਅੱਜ ਤੋਂ ਬੰਦ ਹੋ ਗਿਆ।
ਵੇਖੋ, ਇਹ ਮਾੜੀ ਗੱਲ ਆ, ਬਦਕਿਸਮਤੀ ਆ ਦੋਵਾਂ ਦੇਸ਼ਾਂ ਦੀ, ਕਿਉਂਕਿ ਵਪਾਰ ਜਿਹੜਾ ਬੰਦ ਹੋਣਾ ਉਹਦੇ ਨਾਲ ਕਈ ਪਰਿਵਾਰ ਤੇ ਕਈ ਲੋਕ, ਲੱਖਾਂ ਲੋਕ ਜਿਹੜੇ ਆ ਉਹ ਬੇਕਾਰ ਹੁੰਦੇ ਆ। ਜਿਨ੍ਹਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ, ਅਸੀਂ ਤੇ ਗੱਲਾਂ ਕਰ ਲੈਣੀਆਂ ਨੇ, ਲੇਕਿਨ ਜਿਨ੍ਹਾਂ ਲੋਕਾਂ ਨਾਲ ਇਹ ਬੀਤਦੀ ਆ, ਜਿਹੜੇ ਦਿਹਾੜੀ ਲਾ ਕੇ ਤਕਾਲਾਂ ਨੂੰ ਆਪਣੇ ਬੱਚਿਆਂ ਵਾਸਤੇ ਆਟਾ ਖੜਦੇ ਸੀਗੇ, ਇਹ ਉਹਨਾਂ ਨੂੰ ਪੁੱਛੋ ਵੀ ਇਹ ਜਿਹੜਾ ਵਪਾਰ ਬੰਦ ਹੋਣ ਨਾਲ ਉਹਨਾਂ ਤੇ ਕੀ ਬੀਤਦੀ ਆ। ਇਹ ਦੁਖਦਾਈ ਗੱਲ ਆ। ਕਿਸੇ ਵੀ ਗੁਆਂਢੀ ਨਾਲ ਹਰ ਮੁਲਕ ਦੇ ਚੰਗੇ ਸੰਬੰਧ ਚਾਹੀਦੇ ਆ, ਉਹਨਾਂ ਦਾ ਆਪਸ ਵਿੱਚ ਵਪਾਰ ਹੋਣਾ ਚਾਹੀਦਾ।